ਮਿੱਤਰੋ, ਟਰੈਕਟਰ ਨਾ ਬਾਈ ਦੇ ਘਰੇ 8-9 ਖੜੇ ਨੇ। ਇਧਰਲੇ ਪਾਸੇ ਤਾਂ ਸਵਰਾਜ ਖੜਾ ਤੇ ਇਧਰਲੇ ਪਾਸੇ ਖੜਾ ਤੇ ਸੋਨਾਲੀਕਾ। ਕੱਲੇ ਕੱਲੇ ਦਾ ਮਾਡਲ ਤੇ ਕੱਲੇ ਕੱਲੇ ਦਾ ਰੇਟ ਦੱਸਣ ਲੱਗਿਆ, ਵੀਡੀਓ ਨੂੰ ਐਂਡ ਤੱਕ ਦੇਖਿਓ। ਬਾਈ, ਸ਼ੁਰੂਆਤ ਕਰ ਦਈਏ ਇਹ ਤੋਂ?
ਹਾਂਜੀ।
DI 60, ਚਾਰੇ ਟਾਇਰ ਜਮਾ ਨਵੇਂ ਨੇ।
ਨਵੇਂ HR।
ਕਿੰਨਾ ਮਾਡਲ ਹੈ ਇਹ?
9 ਮਾਡਲ ਹੈ ਜੀ।
9 ਮਾਡਲ ਹੈ, ਨੰਬਰ ਕਿੱਥੋਂ ਦਾ?
HR number.
ਕਿੰਨੇ ਦਾ ਬਣੂ ਜਮਾ ਲਾਸਟ ਰੇਟ?
ਇਹਦੀ 275 ਡਿਮਾਂਡ ਆ, 2,60,000 ਦਾ ਦੇ ਦਾਂਗੇ।
2.5 ਲੱਖ ਦੀ ਦਵਾ ਦਾਂਗੇ ਯਾਰ। ਬਾਈ, ਜਿਹੜਾ ਆਹ ਖੜਾ 50 ਦਾ ਸੋਨਾਲੀਕਾ?
ਇਹ 21 ਮਾਡਲ ਹੈ ਜੀ।
21 ਮਾਡਲ ਹੈ, ਪੰਜਾਬ ਨੰਬਰ ਹੈ?
ਪੰਜਾਬ ਨੰਬਰ ਹੈ।
ਕੀ ਰੇਟ ਹੈ ਇਹਦਾ?
ਇਹਦਾ ਹੈਗਾ 5.5 ਲੱਖ ਜੀ।
ਮੌਕੇ ਤੇ?
ਮੌਕੇ ਤੇ 540 ਦਾ ਦੇ ਦਾਂਗੇ।
540 ਦਾ? 5,25,000 ਦੀ ਮਿਲੂ, 15,000 ਹੋਰ ਡਾ ਦਿੰਨੇ ਆ। ਜਿਹੜਾ ਆਹ ਖੜਾ ਬਾਈ?
ਇਹ 14 ਮਾਡਲ ਹੈ ਜੀ।
14 model.
Punjab number, first party ਦਾ।
ਓਕੇ, ਇਹਦਾ ਕੀ ਮੰਗਦੇ ਆ?
ਇਹਦਾ 425 ਡਿਮਾਂਡ ਹੈ ਜੀ।
425?
ਹਾਂਜੀ।
ਉੱਪਰਲਾ 25 ਡਾ ਦਈਏ?
ਨਹੀਂ, ਧੱਕਾ ਹੋ ਜੂਗਾ।
ਹੈ?
415 ਦੇ ਦਾਂਗੇ ਲਾਸਟ।
ਚੱਲ 4,10,000 ਦਾ ਦਵਾ ਦਾਂਗੇ ਯਾਰ। ਬਾਈ, ਜਿਹੜਾ ਆਹ ਖੜਾ ਇਧਰਲੇ ਪਾਸੇ?
ਇਹ 23 ਮਾਡਲ ਹੈ ਜੀ।
23 ਮਾਡਲ ਹੈ, ਇਹ ਕਿੰਨਾ ਕੁ ਚੱਲਿਆ ਹੋਇਆ?
ਇਹ 1500 ਘੰਟਾ ਚੱਲਿਆ।
1500 ਘੰਟਾ ਚੱਲਿਆ ਹੋਇਆ। ਇਹਦਾ ਪੰਜਾਬ ਦਾ ਨੰਬਰ ਹੈ?
ਹਾਂ, ਪੰਜਾਬ।
ਪਾਰਟੀ ਫਸਟ ਹੈ ਇਹ?
ਫਸਟ ਜੀ।
ਬਾਈ, ਜਿਹੜਾ ਆਹ ਖੜਾ ਸਵਰਾਜ ਆ ਵੀ ਦੱਸ ਦੇ, ਕਿੰਨਾ ਮਾਡਲ ਆ?
ਇਹ 13 ਮਾਡਲ ਹੈ ਜੀ।
13 ਮਾਡਲ ਆ, ਨੰਬਰ ਇਹਦਾ ਮਾਨਸਾ ਦਾ।
ਹਾਂਜੀ।
ਕੀ ਮੰਗਦੇ ਆ ਇਹਦਾ? ਮਗਰਲੇ ਟਾਇਰ ਜਮਾ ਨਵੇਂ?
ਹਾਂਜੀ।
ਡੈਕ ਲੱਗਿਆ ਹੋਇਆ?
ਹਾਂਜੀ।
ਕਿੰਨੇ ਦਾ ਦੇਣਾ?
ਇਹਦਾ 4.5 ਲੱਖ ਮੰਗਦੇ ਜੀ।
ਮੌਕੇ ਤੇ?
4.35 ਦਾ ਦੇ ਦਾਂਗੇ।
4 ਲੱਖ ਤੇ 25,000 ਦਾ ਚੱਕਾ ਦੀਏ।
ਦੇ ਦਿਓ।
ਚੱਕੋ ਮਿੱਤਰੋ। ਬਈ, ਜਿਹੜਾ ਆਹ ਖੜਾ?
ਇਹ 10 ਮਾਡਲ ਹੈ ਜੀ।
10 ਮਾਡਲ, ਕੀ ਮੰਗਦੇ ਆ? ਪਾਵਰ ਸਟੀਅਰਿੰਗ ਹੈ ਇਹ?
ਪਾਵਰ ਸਟੀਅਰਿੰਗ ਹੈ ਜੀ।
ਕੀ ਮੰਗਦੇ ਆ ਇਹਦਾ?
ਇਹਦਾ 360 ਮੰਗਦੇ ਆ ਜੀ।
ਮੌਕੇ ਤੇ ਜਮਾ ਲਾਸਟ ਰੇਟ?
3.5 ਦਾ ਦੇ ਦਾਂਗੇ।
ਹੋਰ ਕਰਦੇ ਰਹੇ ਤਾਂ?
40 ਦਾ ਦੇ ਦਾਂਗੇ ਬਸ।
3,25,000 ਦੀ ਇਹ ਹੋ ਜੂ। ਚੱਕੋ। ਤੇ ਜਿਹੜਾ ਆਹ ਖੜਾ ਵੀ?
ਇਹ 4 ਮਾਡਲ ਜੀ।
4 ਮਾਡਲ ਆ, ਕਿਰਲੋਸਕਰ ਇੰਜਨ ਵਾਲਾ?
ਕਿਰਲੋਸਕਰ ਇੰਜਨ, ਇਹ ਵੀ ਕਿਰਲੋਸਕਰ ਇੰਜਨ ਜੀ।
ਇਹ ਵੀ ਕਿਰਲੋਸਕਰ ਚ, ਇਹਦੇ ਚਾਰੇ ਟਾਇਰ ਜਮੀ ਨਵੇਂ ਨੇ।
ਹਾਂਜੀ, ਇਹਦੇ ਨਾਲ।
ਕੀ ਮੰਗਦੇ ਆ?
ਇਹਦਾ 2.65 ਜੀ।
ਮੌਕੇ ਤੇ?
ਮੌਕੇ ਤੇ 60 ਦਾ ਦੇ ਦਾਂਗੇ।
2.5 ਦਾ ਇਹ ਬਣ ਜੂ। ਤੇ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ?
ਇਹ 2000 ਮਾਡਲ ਹੈ ਜੀ। ਨੰਬਰ HR ਆ, ਟਰੈਕਟਰ ਸਾਰਾ ਓਰੀਜਨਲ ਹੈ ਜੀ।
ਅੱਛਾ, ਨੰਬਰ HR, tractor ਸਾਰਾ ਓਰੀਜਨਲ ਹੈ।
ਹਾਂ।
ਕੀ ਮੰਗਦੇ ਆ?
65 70 ਪੈਸੇ ਜੀ।
ਕੀ ਮੰਗਦੇ ਆ?
ਇਹਦਾ 1,65,000 ਦਾ ਜੀ।
ਡੇਢ ਤਾਂ ਦਵਾਂਗੇ?
ਦੇ ਦਾਂਗੇ।
ਲੈ ਮਿੱਤਰੋ, ਆਜੋ ਕਰਾਂ ਫਟਾਫਟ, ਪਿੰਡ ਸੰਦੋਹੇ ਦੇ ਵਿੱਚ ਖੜੇ ਨੇ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ। ਨਾਮ ਬਾਈ ਦਾ ਹੈਗਾ ਬੱਬੀ ਬਾਈ?
ਹਾਂਜੀ।
ਬੱਬੀ ਬਾਈ ਦਾ ਨਾਮ ਹੈ ਤੇ ਘਰੀ ਬਾਈ ਦਾ ਕਾਰੋਬਾਰ ਹੈ। ਕਿਸੇ ਵੀ ਸੱਜਣ ਨੇ ਟਰੈਕਟਰ ਖਰੀਦਣਾ ਕੋਈ, ਨੰਬਰ ਕਰੋ ਡਾਇਲ, ਤੁਹਾਡਾ ਪੁਰਾਣਾ ਟਰੈਕਟਰ ਵਿੱਚ ਕੱਟ ਲੂ, ਉੱਪਰ ਲਗਭਗ ਸਾਰਿਆਂ ਦੇ ਲੋਨ ਕਰਵਾ ਵੀ ਦਊ ਉੱਚੇ ਮਾਡਲਾਂ ਤੇ। ਕਰੋ।
ਕਰਵਾ ਦਾਂਗੇ।